ਲੋਕਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਹਨਾਂ ਚੋਣਾਂ ਨੂੰ ਲੈ ਕੇ ਹੁਣ ਉਡੀਕ ਕੀਤੀ ਜਾ ਰਹੀ ਹੈ ਸਿਰਫ ਉਮੀਦਵਾਰਾਂ ਦੇ ਐਲਾਨ ਦੀ। ਲੋਕਸਭਾ ਚੋਣਾਂ ਸਿਰ ਤੇ ਨੇ, ਆਉਣ ਵਾਲੀਆਂ ਨੇ ਤੇ ਸਿਆਸੀ ਸਰਗਰਮੀਆਂ ਜ਼ਰੂਰ ਵੱਖ-ਵੱਖ ਪਾਰਟੀਆਂ ਦੀਆਂ ਵੱਧ ਚੁੱਕੀਆਂ ਨੇ। ਰਾਸ਼ਟਰੀ ਪੱਧਰ ਦੇ ਉੱਤੇ ਦੇਸ਼ ਭਰ ਦੇ ਵਿੱਚ ਪਾਰਟੀਆਂ ਜਿਹੜੀਆਂ ਨੇ, ਉਮੀਦਵਾਰ ਜਿਹੜੇ ਨੇ ਐਲਾਨੇ ਜਿਹੜੇ ਜਾ ਸਕਦੇ ਨੇ ਜਾਂ ਜਿਨ੍ਹਾਂ ਦੀ ਸੂਚੀ ਜਾਰੀ ਹੋ ਚੁੱਕੀ ਹੈ ਦੇਸ਼ ਭਰ ਦੇ ਵਿੱਚ, ਉਹ ਆਪਣੀਆਂ ਸਿਆਸੀ ਗਤੀਵਿਧੀਆਂ ਤੇਜ਼ ਕਰਦੇ ਨਜ਼ਰ ਆ ਰਹੇ ਨੇ। ਭਾਜਪਾ ਦੀ ਗੱਲ ਕਰਦੇ ਹਾਂ, ਸ਼ੁਰੂਆਤ ਭਾਜਪਾ ਤੋਂ ਕਰਦੇ ਹਾਂ। ਮੌਜੂਦਾ ਸਰਕਾਰ ਜਿਹੜੀ ਕੇਂਦਰ ਦੀ ਹੈ, ਭਾਜਪਾ ਦੀ ਹੈ ਔਰ ਭਾਜਪਾ ਦੇ ਵੱਲੋਂ ਆਪਣੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਆਪਣੀ ਪਹਿਲੀ ਸੂਚੀ ਦੇ ਵਿੱਚ ਭਾਜਪਾ ਨੇ 195 ਉਮੀਦਵਾਰਾਂ ਦੇ ਨਾਮ ਜਿਹੜੇ ਨੇ ਉਹ ਦੇਸ਼ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਉਹ ਭਾਜਪਾ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ, ਉਹਨਾਂ ਦੇ ਨਾਮ ਜਾਰੀ ਕੀਤੇ ਨੇ। ਇਸ ਦੇ ਵਿੱਚ ਭਾਜਪਾ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਨੇ, ਉਹਨਾਂ ਦਾ ਜ਼ਿਕਰ ਵੀ ਕੀਤਾ ਗਿਆ। ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰਾਣਸੀ ਤੋਂ ਚੋਣ ਲੜਨਗੇ, ਜਦਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਜਿਹੜੇ ਨੇ ਉਹ ਗੰਗਾਨਗਰ ਗੁਜਰਾਤ ਤੋਂ ਚੋਣ ਲੜਨਗੇ। ਇਹਨਾਂ ਚੀਜ਼ਾਂ ਨੂੰ ਲੈ ਕੇ ਫਿਲਹਾਲ ਸਿਆਸੀ ਟਿੱਪਣੀਆਂ ਚੱਲ ਹੀ ਰਹੀਆਂ ਸੀ ਕਿ ਉਧਰਲੇ ਪਾਸੇ ਪੰਜਾਬ ਦਾ ਵੀ ਜ਼ਿਕਰ ਹੋਣ ਲੱਗਿਆ ਔਰ ਇਹ ਜਾਣਨ ਦੀ ਉਤਸੁਕਤਾ ਹਰ ਕਿਸੇ ਨੂੰ ਹੋਵੇਗੀ ਕਿ ਕੀ ਇਹਨਾਂ 195 ਉਮੀਦਵਾਰਾਂ ਦੀ ਲਿਸਟ ਦੇ ਵਿੱਚ ਪੰਜਾਬ ਦੀ ਕਿਸੇ ਸੀਟ ਦਾ ਜ਼ਿਕਰ ਹੈ ਕਿ ਨਹੀਂ। ਜਵਾਬ ਤੁਹਾਨੂੰ ਦੱਸ ਦਿੰਦੇ ਹਾਂ, ਬਿਲਕੁਲ ਨਹੀਂ। ਪੰਜਾਬ ਦੀਆਂ 13 ਸੀਟਾਂ ਤੋਂ ਇੱਕ ਵੀ ਉਮੀਦਵਾਰ ਦਾ ਜ਼ਿਕਰ ਇਸ ਭਾਜਪਾ ਦੀ ਪਹਿਲੀ ਸੂਚੀ ਦੇ ਵਿੱਚ ਨਹੀਂ ਕੀਤਾ ਗਿਆ। ਯਾਨੀ ਕਿ ਪੰਜਾਬ ਦੀਆਂ 13 ਸੀਟਾਂ ਤੋਂ ਕੌਣ ਉਮੀਦਵਾਰ ਹੋਵੇਗਾ, ਇਸ ਬਾਰੇ ਅਜੇ ਤੱਕ ਐਲਾਨ ਨਹੀਂ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਆ, ਪਰ ਕਿਉਂ ਨਹੀਂ ਕੀਤਾ ਗਿਆ ਇਸ ਉੱਤੇ ਵਿਸ਼ੇਸ਼ ਟਿੱਪਣੀ ਕਰਨੀ ਬਣਦੀ ਹੈ, ਇਸ ਬਾਰੇ ਵਿਚਾਰ ਕਰਨਾ ਬਣਦਾ ਹੈ। ਸਿਰਫ ਪੰਜਾਬ ਨਹੀਂ ਸਗੋਂ ਚੰਡੀਗੜ੍ਹ ਤੋਂ ਵੀ ਉਮੀਦਵਾਰ ਦਾ ਐਲਾਨ ਭਾਜਪਾ ਦੇ ਵੱਲੋਂ ਅਜੇ ਤੱਕ ਨਹੀਂ ਕੀਤਾ ਗਿਆ। ਕਿਉਂ ਨਹੀਂ ਕੀਤਾ ਗਿਆ ਤੁਹਾਨੂੰ ਥੋੜੀ ਦੇਰ 'ਚ ਦੱਸਦੇ ਹਾਂ। ਪਰ ਦੂਜੇ ਪਾਸੇ ਜੇ ਪੰਜਾਬ ਦੇ ਵਿੱਚ ਪ੍ਰਮੁੱਖ ਪਾਰਟੀਆਂ ਦੀ ਗੱਲ ਕਰੀਏ ਤੇ ਮੌਜੂਦਾ ਪੰਜਾਬ ਦੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਅਜੇ ਤੱਕ ਕੋਈ ਵੀ ਸੂਚੀ ਜਾਰੀ ਨਹੀਂ ਕੀਤੀ ਗਈ। ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਇਹ ਸਾਫ਼ ਜ਼ਾਹਿਰ ਕਰ ਦਿੱਤਾ ਕਿ ਆਉਂਦੇ 1-2 ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਤੋਂ ਕਿਸ ਤਰ੍ਹਾਂ ਚੋਣ ਲੜੀ ਜਾਵੇਗੀ, ਇਸ ਬਾਰੇ ਜਿਹੜੀ ਸੂਚੀ ਹੈ ਉਹ ਜਾਰੀ ਕਰ ਦਿੱਤੀ ਜਾਵੇਗੀ। ਹਾਲਾਂਕਿ ਪੰਜਾਬ ਦੇ ਅੰਦਰ ਵਿਰੋਧੀ ਪਾਰਟੀਆਂ ਇਹ ਟਿੱਪਣੀ ਜ਼ਰੂਰ ਕਰਦੀਆਂ ਨੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਜਿਵੇਂ ਰਾਸ਼ਟਰੀ ਪੱਧਰ ਦੇ ਉੱਤੇ ਇੱਕ ਦੂਸਰੇ ਨਾਲ ਰਲੀਆਂ ਹੋਈਆਂ ਨੇ, ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਦੇ ਮਾਹੌਲ ਨੇ ਔਰ ਇਹ ਚਰਚਾ ਖਾਸੀ ਚੱਲਦੀ ਰਹੀ ਕਿ ਗੱਠਜੋੜ ਹੋਵੇਗਾ। ਪੰਜਾਬ ਦੇ ਵਿੱਚ ਗੱਠਜੋੜ ਦੇ ਕੀ ਆਸਾਰ ਨੇ ਉਹ ਲੰਘੇ ਕੁਝ ਦਿਨਾਂ ਦੇ ਵਿੱਚ ਪਤਾ ਲੱਗ ਗਏ ਸਨ, ਜਿਸ ਦੇ ਵਿੱਚ ਕਾਂਗਰਸ ਪਾਰਟੀ ਤੇ ਪੰਜਾਬ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਜਿਹੜੀ ਹੈ ਉਹਨਾਂ ਨੇ ਇਹ ਐਲਾਨ ਕੀਤਾ ਸੀ ਕਿ ਉਹ ਪੰਜਾਬ ਤੋਂ ਘੱਟੋ ਘੱਟ ਗੱਠਜੋੜ ਦੇ ਵਿੱਚ ਇਲੈਕਸ਼ਨਸ ਨਹੀਂ ਲੜਨਗੇ। ਪੰਜਾਬ ਦੇ ਕਾਂਗਰਸ ਦੇ ਲੀਡਰਾਂ ਨੇ ਤੇ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਲੀਡਰਾਂ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਵੱਖੋ ਵੱਖਰੇ ਪੱਧਰ ਦੇ ਉੱਤੇ ਆਪੋ ਆਪਣੀ ਪਾਰਟੀ ਦੇ ਨਾਲ 13 ਦੀਆਂ 13 ਲੋਕ ਸਭਾ ਸੀਟਾਂ ਤੋਂ ਚੋਣ ਲੜੀ ਜਾਵੇਗੀ। ਖੈਰ, ਇਹਨਾਂ ਚਰਚਾਵਾਂ ਨੂੰ ਇੱਕ ਪਾਸੇ ਰੱਖਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਹ ਜ਼ਰੂਰ ਜ਼ਾਹਿਰ ਕਰ ਦਿੱਤਾ ਕਿ ਆਉਂਦੇ 1-2 ਦਿਨਾਂ ਤੱਕ ਪੰਜਾਬ ਦੇ ਅੰਦਰ 13 ਲੋਕ ਸਭਾ ਸੀਟਾਂ ਤੋਂ ਕਿਹੜੇ ਉਮੀਦਵਾਰ ਐਲਾਨੇ ਜਾਣਗੇ, ਉਹਨਾਂ ਦੀ ਸੂਚੀ ਤਿਆਰ ਕਰਕੇ ਸਾਂਝੀ ਕਰ ਦਿੱਤੀ ਜਾਵੇਗੀ। ਹਾਲਾਂਕਿ ਆਮ ਆਦਮੀ ਪਾਰਟੀ ਬਹੁਤ ਸਾਰੇ ਨਾਮਾਂ ਦੇ ਉੱਤੇ ਚਰਚਾ ਕਰ ਰਹੀ ਸੀ, ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਕਿਹੜੇ ਹੋਣਗੇ, ਇਹਨਾਂ ਦੇ ਉੱਤੇ ਚਰਚਾ ਜਿਹੜੀ ਆ ਉਹ ਕੀਤੀ ਜਾ ਰਹੀ ਹੁੰਦੀ ਹੈ, ਪਰ ਹੁਣ 1-2 ਦਿਨਾਂ ਦੀ ਵਿੱਥ ਦੇ ਉੱਤੇ ਇਸ ਦਾ ਐਲਾਨ ਕਰ ਦਿੱਤਾ ਜਾਵੇਗਾ। ਜਲਦ ਤੋਂ ਜਲਦ ਇਸ ਬਾਰੇ ਐਲਾਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇਸ ਬਾਰੇ ਅਰਵਿੰਦ ਕੇਜਰੀਵਾਲ ਐਲਾਨ ਕਰਕੇ ਗਏ ਨੇ ਕਿ ਆਉਂਦੇ ਦਿਨ ਤੱਕ, ਆਉਂਦੇ 1-2 ਦਿਨਾਂ ਤੱਕ ਇਸ ਬਾਰੇ ਵੀ ਚਰਚਾ ਜਿਹੜੀ ਹੈ ਉਹ ਸਪਸ਼ਟ ਹੋ ਜਾਵੇਗੀ ਤੇ ਸੂਚੀ ਸਾਹਮਣੇ ਆ ਜਾਵੇਗੀ। ਦੂਜੇ ਪਾਸੇ ਦੁਬਾਰਾ ਭਾਜਪਾ ਤੇ ਆਉਂਦੇ ਆ ਔਰ ਭਾਜਪਾ ਦੇ ਵੱਲੋਂ ਕੋਈ ਵੀ ਉਮੀਦਵਾਰ ਪੰਜਾਬ ਤੋਂ ਅਜੇ ਤੱਕ ਨਾ ਐਲਾਨੇ ਜਾਣ ਦੇ ਪਿੱਛੇ ਦੋ ਕਾਰਨ ਵਿਸ਼ੇਸ਼ ਤੌਰ ਦੇ ਉੱਤੇ ਦੱਸੇ ਜਾ ਰਹੇ ਨੇ। ਕਿਉਂ ਭਾਜਪਾ ਦੇ ਵੱਲੋਂ ਉਮੀਦਵਾਰ ਪੰਜਾਬ ਤੋਂ ਨਹੀਂ ਐਲਾਨੇ ਗਏ ਔਰ ਦੂਜੀ ਗੱਲ ਚੰਡੀਗੜ੍ਹ ਤੋਂ ਨਹੀਂ ਐਲਾਨੇ ਗਏ। ਇਹ ਦੋ ਵੱਖ-ਵੱਖ ਥਾਵਾਂ ਦੇ ਉੱਤੋਂ ਉਮੀਦਵਾਰ ਐਲਾਨਣਾ ਕਿਉਂ ਭੁੱਲ ਗਈ ਭਾਜਪਾ, ਇਸ ਉੱਤੇ ਚਰਚਾਵਾਂ ਕਰਨੀਆਂ ਬਹੁਤ ਜ਼ਰੂਰੀ ਨੇ। ਦਰਅਸਲ ਪੰਜਾਬ ਦੇ ਵਿੱਚ ਤਾਂ ਇਸ ਕਰਕੇ ਦੱਸਿਆ ਜਾ ਰਿਹਾ ਕਿਉਂਕਿ ਇੱਕ ਪਾਸੇ kisan andolan ਚੱਲਦਾ ਪਿਆ, ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ। ਹੁਣ ਤਾਂ ਡੱਬਵਾਲੀ ਵੀ ਉਹਦਾ ਵੀ ਘਿਰਾਅ ਜਿਹੜਾ ਉਹ ਕਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ, ਤੇ ਇਹਨਾਂ ਮਸਲਿਆਂ ਨੂੰ ਲੈ ਕੇ, MSP ਦੀ ਮੰਗ ਨੂੰ ਲੈ ਕੇ, ਆਪਣੀਆਂ ਬਾਕੀ ਵਿਸ਼ੇਸ਼ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਨੇ ਬੈਠੇ ਹੋਏ ਨੇ, ਜਿਸ ਦੇ ਨਾਲ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਭਾਜਪਾ ਦੀ ਸਾਖ ਉੱਤੇ ਡੂੰਘਾ ਅਸਰ ਇਸ kisan andolan ਨੇ ਪਾਇਆ ਹੋ ਸਕਦਾ, ਜਿਸ ਦੇ ਕਾਰਨ ਜਿਹੜੇ ਕਿਸਾਨ ਨੇ ਉਹ ਆਪਣੇ ਅੰਦੋਲਨ ਤੇ ਬੈਠੇ ਹੋਏ ਨੇ ਤੇ ਭਾਜਪਾ ਜਿਹੜੀ ਆ ਉਹ ਡਰੀ ਹੋਈ ਹੈ ਕਿ ਕਿਤੇ kisan andolan ਦੇ ਇਸ ਵੱਡੇ ਤੇ ਖੌਫਨਾਕ ਰੂਪ ਦੇ ਨਾਲ ਭਾਜਪਾ ਦੇ ਸਿਆਸੀ ਸਾਖ ਨੂੰ ਕਿਤੇ ਸਿੱਧਾ ਅਸਿੱਧਾ ਅਸਰ ਨਾ ਪੈ ਜਾਵੇ। ਜਿੱਥੇ ਭਾਜਪਾ ਕੋਸ਼ਿਸ਼ ਕਰ ਰਹੀ ਹੈ ਪੰਜਾਬ ਦੇ ਵਿੱਚ ਪੈਰ ਜਮਾਉਣ ਦੀ, ਜਿੱਥੇ ਸੁਨੀਲ ਜਾਖੜ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਨਜ਼ਰ ਆ ਰਹੇ ਨੇ, ਜਿੱਥੇ RSS ਦੇ ਪ੍ਰਧਾਨ ਪੰਜਾਬ 'ਚ ਆ ਕੇ ਮੀਟਿੰਗਸ ਕਰਦੇ ਨੇ, ਉੱਥੇ ਕਿਤੇ ਇਹ kisan andolan ਜਿਹੜਾ ਆ ਉਹ ਕਿਤੇ ਨਾ ਕਿਤੇ ਭਾਜਪਾ ਨੂੰ ਡੂੰਘੀ ਸੱਟ ਨਾ ਮਾਰ ਜਾਵੇ। ਇਹਨਾਂ ਚੀਜ਼ਾਂ ਨੂੰ ਲੈ ਕੇ ਚਰਚਾਵਾਂ ਜ਼ਰੂਰ ਚੱਲਦੀਆਂ ਪਈਆਂ ਨੇ, ਪਰ ਦੂਜੇ ਪਾਸੇ ਇੱਕ ਮਸਲਾ ਹੋਰ ਵੀ ਹੈ। ਦਰਅਸਲ ਗੱਠਜੋੜ ਦੀ ਚਰਚਾ ਚੱਲ ਰਹੀ ਹੁੰਦੀ ਹੈ। ਗੱਠਜੋੜ ਕਿਹਦਾ ਹੋਣਾ ਹੁੰਦਾ? ਭਾਜਪਾ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ। ਇਸ ਬਾਰੇ ਚਰਚਾ ਚਰਮ ਤੇ ਪਹੁੰਚ ਜਾਂਦੀ ਹੈ, ਇੱਥੋਂ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਕਿ ਹੁਣ ਬਸ ਕੁਝ ਦਿਨਾਂ ਦੀ ਵਿੱਥ ਰਹਿ ਗਈ ਹੈ ਔਰ ਗੱਠਜੋੜ ਐਲਾਨ ਦਿੱਤਾ ਜਾਵੇਗਾ। ਭਾਜਪਾ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਹੋਣ ਨੂੰ ਲੈ ਕੇ ਚਰਚਾਵਾਂ ਇੰਨੀਆਂ ਡੂੰਘੀਆਂ ਹੋ ਜਾਂਦੀਆਂ ਨੇ ਕਿ ਹੁਣ ਵੀ ਦੋ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਦੱਸਿਆ ਜਾ ਰਿਹਾ ਹੈ ਕਿ ਅਜੇ ਤੱਕ ਇਸ ਗੱਠਜੋੜ ਨੂੰ ਲੈ ਕੇ ਕੋਈ ਸਿਰਾ ਨਹੀਂ ਲੱਭ ਸਕੇ, ਇਸ ਵਾਸਤੇ ਅਜੇ ਤੱਕ ਉਮੀਦਵਾਰ ਨਹੀਂ ਐਲਾਨੇ ਗਏ। ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਸ ਗੱਠਜੋੜ ਦੇ ਉੱਤੇ ਮੋਹਰ ਲੱਗ ਜਾਵੇਗੀ, ਉਦੋਂ ਸਾਂਝੇ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨੇ ਜਾਣਗੇ। ਇਹ ਵੀ ਇੱਕ ਨਾ ਇੱਕ ਕਾਰਨ ਜਿਹੜਾ ਉਹ ਦੱਸਿਆ ਜਾ ਰਿਹਾ। ਖੈਰ, ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ ਇਹ ਆਉਂਦਾ ਸਮਾਂ ਦੱਸੇਗਾ। ਪਰ ਦੂਜੀ ਗੱਲ, ਦੂਜਾ ਵੱਡਾ ਇਲਾਕਾ ਚੰਡੀਗੜ੍ਹ, ਇੱਕ UT, ਉਸ ਦਾ ਉਮੀਦਵਾਰ ਕਿਉਂ ਨਹੀਂ ਐਲਾਨਿਆ ਗਿਆ ਭਾਜਪਾ ਦੇ ਵੱਲੋਂ, ਇਸ ਉੱਤੇ ਹੁਣ ਇੱਕ ਵੱਖਰੀ ਚਰਚਾ ਛਿੜੀ ਹੋਈ ਹੈ। ਦਰਅਸਲ ਜਦੋਂ ਮੇਅਰ ਇਲੈਕਸ਼ਨ ਸੀ ਚੰਡੀਗੜ੍ਹ ਦੇ ਵਿੱਚ, ਉਸ ਵੇਲੇ ਭਾਜਪਾ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਆਮ ਆਦਮੀ ਪਾਰਟੀ ਦੇ ਵੱਲੋਂ, ਕਾਂਗਰਸ ਪਾਰਟੀ ਦੇ ਵੱਲੋਂ, ਜਿਨ੍ਹਾਂ ਨੇ ਰਲ ਕੇ INDIA ਗੱਠਜੋੜ ਦੇ ਅਧੀਨ ਇਹ ਚੋਣ ਲੜੀ ਸੀ। ਉਹਨਾਂ ਨੇ ਸਿੱਧਾ ਇਲਜ਼ਾਮ ਲਾਇਆ ਸੀ ਕਿ ਭਾਜਪਾ ਦੇ ਵੱਲੋਂ ਇਸ ਚੋਣ ਦੇ ਵਿੱਚ, ਯਾਨੀ ਕਿ ਮੇਅਰ ਦੀ ਚੋਣ ਦੇ ਵਿੱਚ ਧਾਂਦਲੀ ਕੀਤੀ ਗਈ ਹੈ। ਉਦੋਂ ਇਸ ਤਰ੍ਹਾਂ ਦੇ ਵੀ ਸਵਾਲ ਉੱਠੇ ਸੀ ਕਿ ਕੀ ਭਾਜਪਾ ਆਉਣ ਵਾਲੀਆਂ ਲੋਕਸਭਾ ਚੋਣਾਂ ਦੇ ਵਿੱਚ ਵੀ ਇਸੇ ਤਰ੍ਹਾਂ ਕਰੇਗੀ, ਕਿਉਂਕਿ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਜਿਹੜੇ ਨੇ ਉਹ ਮੇਅਰ ਇਲੈਕਸ਼ਨਸ ਦੇ ਵਿੱਚ ਹੋਇਆ ਜੋ ਵੀ ਵਾਕਿਆ ਸੀ ਉਹਦੇ ਉੱਤੇ ਸਾਧੇ ਗਏ, ਜਿਸ ਦੇ ਵਿੱਚ ਪ੍ਰੈਜ਼ਾਈਡਿੰਗ ਆਫੀਸਰ ਜਿਹੜਾ ਸੀਗਾ ਉਹ ਵੱਖ-ਵੱਖ ਬੈਲਟ ਪੇਪਰਾਂ ਦੇ ਉੱਤੇ ਨਿਸ਼ਾਨਦੇਹੀ ਕਰਦਾ ਨਜ਼ਰ ਆਇਆ ਸੀ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੀ ਉਹਨਾਂ ਨੂੰ ਝਾੜ ਲਾਈ ਸੀ, ਪਰ ਦੂਜੇ ਪਾਸੇ ਭਾਜਪਾ ਦੀ ਸਾਖ ਨੂੰ ਡੂੰਘੀ ਸੱਟ ਲੱਗੀ ਸੀ। ਹੁਣ ਚਰਚਾਵਾਂ ਇਹ ਚੱਲਦੀਆਂ ਪਈਆਂ ਕਿ ਭਾਜਪਾ ਨੇ ਚੰਡੀਗੜ੍ਹ ਤੋਂ ਆਪਣਾ ਉਮੀਦਵਾਰ ਇਸ ਕਰਕੇ ਨਹੀਂ ਐਲਾਨਿਆ ਕਿਉਂਕਿ ਚੰਡੀਗੜ੍ਹ ਦੇ ਵਿੱਚ ਹਾਲ ਹੀ ਦੇ ਵਿੱਚ ਮੇਅਰ ਇਲੈਕਸ਼ਨਸ ਦੇ ਵਿੱਚ ਜੋ ਕੁਝ ਵਾਪਰਿਆ, ਇਸ ਵਾਸਤੇ ਭਾਜਪਾ ਜਿਹੜੀ ਹੈ ਉਹ ਫਿਲਹਾਲ ਡਰੀ ਹੋਈ ਹੈ ਔਰ ਆਉਂਦੇ ਸਮੇਂ ਦੇ ਵਿੱਚ, ਯਾਨੀ ਕਿ 4 ਮਾਰਚ ਨੂੰ ਜਿਹੜੀ ਡਿਪਟੀ ਅਤੇ ਸੀਨੀਅਰ ਡਿਪਟੀ ਮੇਅਰ ਦੀ ਇਲੈਕਸ਼ਨ ਹੋਣੀ ਹੈ, ਚੋਣ ਹੋਣੀ ਹੈ, ਉਸ ਦੇ ਮੱਦੇਨਜ਼ਰ ਹੀ ਸਭ ਕੁਝ ਫੈਸਲਾ ਜਿਹੜਾ ਕੀਤਾ ਜਾਵੇਗਾ, ਐਲਾਨਿਆ ਜਾਵੇਗਾ। ਭਾਜਪਾ ਇਸ ਡਿਪਟੀ ਤੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਤੋਂ ਬਾਅਦ ਹੀ ਆਪਣਾ ਉਮੀਦਵਾਰ ਚੰਡੀਗੜ੍ਹ ਤੋਂ ਐਲਾਨ ਸਕਦੀ ਹੈ। ਫਿਲਹਾਲ ਇਹ ਕਿਆਸਰਾਈਆਂ ਚੱਲਦੀਆਂ ਪਈਆਂ ਨੇ। ਚੰਡੀਗੜ੍ਹ ਮੇਅਰ ਇਲੈਕਸ਼ਨਸ ਤੋਂ ਭਾਜਪਾ ਫਿਲਹਾਲ ਘਬਰਾਈ ਹੋਈ ਹੈ। ਆਉਂਦੇ ਸਮੇਂ ਦੇ ਵਿੱਚ ਭਾਜਪਾ ਦਾ ਕੀ ਰੁਝਾਨ ਰਹੇਗਾ ਔਰ ਭਾਜਪਾ ਕਿਹੜੇ ਉਮੀਦਵਾਰ ਨੂੰ ਚੰਡੀਗੜ੍ਹ ਤੋਂ ਔਰ ਪੰਜਾਬ ਦੀਆਂ 13 ਸੀਟਾਂ ਤੋਂ ਐਲਾਨੇਗੀ, ਇਹ ਸਮਾਂ ਦੱਸੇਗਾ। ਪੰਜਾਬ ਦੇ ਵਿੱਚ ਕੀ ਭਾਜਪਾ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਜਾਵੇਗਾ, ਇਹ ਆਉਂਦਾ ਸਮਾਂ ਸਾਫ਼ ਜ਼ਾਹਿਰ ਕਰ ਦੇਵੇਗਾ। ਔਰ ਦੂਜੀ ਗੱਲ, ਆਮ ਆਦਮੀ ਪਾਰਟੀ ਦੇ ਵੱਲੋਂ ਕਿਹੜੇ ਉਮੀਦਵਾਰ ਐਲਾਨੇ ਜਾਣਗੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਫੈਸਲਾ ਲੈਣ ਨੂੰ ਕਿਤੇ ਨਾ ਕਿਤੇ ਦਿੱਕਤਾਂ ਦੱਸੀਆਂ ਜਾ ਰਹੀਆਂ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਕੋਈ ਨਵਾਂ ਚਿਹਰਾ ਲਿਆਂਦਾ ਜਾ ਸਕਦਾ ਆ ਐਮਪੀ ਦੀ ਉਮੀਦਵਾਰਾਂ ਦੇ ਵਾਸਤੇ, ਜਿਸ ਵਾਸਤੇ ਆਮ ਆਦਮੀ ਪਾਰਟੀ ਨੂੰ ਵੀ ਦੇਰੀ ਹੋਈ ਹੈ, ਇਹ ਕਿਹਾ ਜਾ ਰਿਹਾ। ਪਰ ਫਿਲਹਾਲ ਅਰਵਿੰਦ ਕੇਜਰੀਵਾਲ ਦਾ ਜਿਵੇਂ ਕਹਿਣਾ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਉਹ ਵੀ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕੀ ਐਲਾਨ ਕੀਤਾ ਜਾਂਦਾ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਉਹ ਜ਼ਾਹਿਰ ਹੋ ਜਾਵੇਗਾ। ਪਰ ਫਿਲਹਾਲ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀ ਪਾਰਟੀਆਂ ਦੀ ਸਥਿਤੀ ਗੜਬੜਾਉਂਦੀ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਆਉਂਦਾ ਸਮਾਂ ਕੀ ਕੁਝ ਲਿਆਵੇਗਾ, ਕਿਹੜੇ ਉਮੀਦਵਾਰ ਅੱਗੇ ਲਿਆਂਦੇ ਜਾਣਗੇ, ਕਿਸ ਤਰ੍ਹਾਂ ਦੀ ਸਿਆਸਤ ਪੰਜਾਬ ਦੇ ਵਿੱਚ ਨਜ਼ਰ ਆਵੇਗੀ, ਉਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.